ਸੋ ਵੀਰੇ, ਸੱਚੀ ਗੱਲ ਕਰਨ ਲੱਗਿਆਂ, ਜੇ ਮੇਰੇ ਕਿਸੇ ਵੀਰ ਤੇ ਗੱਲ ਲਾਗੂ ਹੁੰਦੀ ਹੋਵੇ ਤਾਂ ਮਾਫ ਕਰਿਓ। ਸੋ ਵੀਰੇ, ਜੇ ਤੁਹਾਨੂੰ ਵਧੀਆ ਲੱਗੀ ਗੱਲ ਤਾਂ ਸ਼ੇਅਰ, ਕਮੈਂਟ ਜ਼ਰੂਰ ਕਰਿਓ, ਹੌਸਲਾ ਅਫਜ਼ਾਈ ਕਰਿਓ। ਆਖਦੇ ਸਿਆਣੇ ਸੱਥ ਵਿੱਚ ਬੈਠ ਕੇ ਓਏ ਚੁਗਲੀ ਨਾ ਕਰੀਏ, ਸੱਚੀ ਹੋਵੇ ਗੱਲ ਉਹਨੂੰ ਕਹਿਣ ਤੋਂ ਏ ਕਦੇ ਵੀ ਨਾ ਡਰੀਏ। ਸੱਚੀ ਹੋਵੇ ਗੱਲ ਉਹਨੂੰ ਕਹਿਣ ਤੋਂ ਏ ਕਦੇ ਵੀ ਨਾ ਡਰੀਏ। ਜੇ ਨਾ ਜਾਵੇ ਤੋੜੀ ਵੇਲ ਨਾਲ ਵੱਧਦੀ ਐ ਬੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਪੜਦਾ ਗਰੀਬ ਦਾ ਓਏ ਕਿਸੇ ਕੋਲੇ ਕਦੇ ਵੀ ਨਾ ਦੱਸੀਏ। ਝੂਠੀ ਹੋਵੇ ਗੱਲ ਯਾਰਾਂ ਵਿੱਚ ਕਰ ਕਦੇ ਵੀ ਨਾ ਹੱਸੀਏ। ਝੂਠੀ ਹੋਵੇ ਗੱਲ ਯਾਰਾਂ ਵਿੱਚ ਕਰ ਕਦੇ ਵੀ ਨਾ ਹੱਸੀਏ। ਕਿਸੇ ਵੀ ਨਾ ਦੇਖੀ ਆਉਣੀ ਜਿਹੜੀ ਕੱਲ੍ਹ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਲੰਘਦੀ ਆ ਕੋਲੋਂ ਧੀ ਭੈਣ ਮਾੜਾ ਚੰਗਾ ਨਹੀਂ ਓ ਬੋਲੀਦਾ। ਚੰਗੇ ਸਮੇਂ ਵਿੱਚ ਕਦੇ ਫੁਕਰੀ ਨਾ ਮਾਰੋ, ਮਾੜੇ ਵਿੱਚ ਨਹੀਂ ਓ ਡੋਲੀਦਾ। ਚੰਗੇ ਸਮੇਂ ਵਿੱਚ ਕਦੇ ਫੁਕਰੀ ਨਾ ਮਾਰੋ, ਮਾੜੇ ਵਿੱਚ ਨਹੀਂ ਓ ਡੋਲੀਦਾ। ਕਰਕੇ ਓਏ ਸ਼ੁਕਰਾਨਾ ਰੱਬ ਦਾ ਲੱਭ ਲਈਏ ਹੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਬੜਾ ਮਾੜਾ ਅੱਜ ਦਾ ਇਹ ਸਮਾਂ ਮਿੱਤਰੋ, ਇਹ ਕਿਸੇ ਤੇ ਵੀ ਆਵੇ ਨਾ। ਕਰਦਾ ਦੁਆਵਾਂ ਰੱਬ ਅੱਗੇ ਰਾਜੂ, ਨਸ਼ਾ ਪੁੱਤ ਕਿਸੇ ਦਾ ਵੀ ਖਾਵੇ ਨਾ। ਕਰਦਾ ਦੁਆਵਾਂ ਰੱਬ ਅੱਗੇ ਰਾਜੂ, ਨਸ਼ਾ ਪੁੱਤ ਕਿਸੇ ਦਾ ਵੀ ਖਾਵੇ ਨਾ। ਸੁੱਖਾਂ ਵਿੱਚ ਸਦਾ ਰਹੇ ਸਰ ਵਸੇ ਉਹਦਾ ਮਿੱਠਾ ਫਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ। ਸੱਪ ਵਾਂਗੂੰ ਸੀਨੇ ਉੱਤੇ ਲੜਦੀ ਓਏ ਸੱਚੀ ਗੱਲ ਮਿੱਤਰੋ।